ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਆਪਾਂ ਜੋ WhatsApp ਰਾਹੀਂ ਕਵਰ ਕਰਦੇ ਪਿਆ, ਪਿੰਡ ਚੀਮਾ ਮੰਡੀ ਭਿੱਖੀ ਦੇ ਨਜ਼ਦੀਕ ਆ ਗਿਆ, ਜ਼ਿਲ੍ਹਾ ਇਸ ਨੂੰ ਸੰਗਰੂਰ ਪੈ ਗਿਆ। ਸੋ ਉੱਥੋਂ ਆਪਾਂ ਵੀਡੀਓ ਕਵਰ ਕਰਦੇ ਪਏ ਹਾਂ। ਸੋ ਵੀਰ ਦਾ ਮੋਬਾਈਲ ਨੰਬਰ ਨੋਟ ਕਰ ਸਕਦੇ ਹੋ, 98784 61560, 98784 61560 ਵੀਰ ਦਾ ਮੋਬਾਈਲ ਨੰਬਰ ਆ। ਸੋ ਤੁਸੀਂ ਵੈੜ ਦਾ ਥਣ ਹਵਾਨਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ, ਅੱਗੇ ਪਿੱਛੇ ਦਾ ਹਵਾਨਾ ਪੂਰਾ ਫਿਟਨੈਸ ਵਾਲਾ, ਫਾੜੀ ਵਾਲਾ ਹਵਾਨਾ ਗਾ। ਸੋ ਦੂਜਾ ਸੂਆ ਵੈੜ ਇਹ ਤਾਜੀ ਸੂਈ ਆ, ਸਿਰਫ ਇਸ ਨੂੰ ਸੂਈ ਨੂੰ 4 ਤੋਂ 3 ਘੰਟੇ ਹੋਏ ਹਲੇ। ਜਦੋਂ ਤਾਜੀ ਸੂਈ ਆਪਾਂ ਉਹ ਵੀ ਇਹਦੀ ਵੀਡੀਓ ਵਿੱਚ ਐਡਿਟ ਕਰਦੇ ਪਏ ਹਾਂ, ਤੁਹਾਨੂੰ ਐਂਡ ਤੇ ਦਿਖਾਵਾਂਗੇ ਵਿੱਚ। ਸੋ ਥਣ ਹਵਾਨਾ ਦੇਖੋ, ਸੋਹਣਾ ਸਾਫ ਸੁਥਰਾ ਪੂਰਾ ਕੰਪੈਕਟ ਹਵਾਨਾ ਗਾ। ਦੂਜਾ ਸੂਆ ਹੁਣੇ ਸੂਈ ਆ। ਪਹਿਲੇ ਸੂਏ ਮਾਲਕਾਂ ਨੇ ਦੱਸਿਆ ਦੁੱਧ ਤਾਂ ਪਾਇਆ ਹੋਇਆ 34 ਤੋਂ 35 ਕਿਲੋ, 34-35 ਕਿਲੋ ਦੁੱਧ ਵੱਛੀ ਨੇ ਪਹਿਲੇ ਸੂਏ ਇਹਨੇ ਕਰਮ ਵਾਲੇ ਨੇ ਦਿੱਤਾ ਹੋਇਆ ਹੈਗਾ। ਸੋ ਹੁਣ ਦੂਸਰਾ ਸੂਆ ਵੱਛੀ ਇਹ ਸੂਈ ਹੈਗੀ ਤੇ ਆਪ ਆ ਗਈ ਇਹ ABS ਦੇ ਅਰਮਾਡਾ ਸੀਮਨ ਦੀ। ਸੋ ABS ਦੇ ਅਰਮਾਡਾ ਸੀਮਨ ਦੀ ਆਪ ਆ। ਅੱਗੇ ਜਿਹੜੇ ਬੱਚਾ ਦਿੱਤਾ ਇਹਨੇ ਜੁਪੀਟਰ ਦੀ ਦਿੱਤੀ ਹੈ, ABS ਦੇ ਜੁਪੀਟਰ ਦਾ ਇਹਨੇ ਬੱਚਾ ਦਿੱਤਾ, ਫੀਮੇਲ ਕਾਫ। ਜੋ ਦੇਖ ਸਕਦੇ ਸਾਹਮਣੇ ਵੱਛੀ ਬੈਠੀ ਹੈਗੀ ਤਾਜੀ ਸੂਈ। ਤੇ ਬਾਕੀ ਧਾਰਾਂ ਦੇਖੋ ਇਹਦੀਆਂ, ਕੱਲੇ ਕੱਲੇ ਥਣ ਚੋਂ ਵੀ ਧਾਰਾਂ ਮਾਰ ਕੇ ਦਿਖਾਉਂਦਾ ਪਿਆ ਹੈਗਾ। ਚੋਣ ਚਵਾ ਦੀ ਪੂਰੀ ਇੱਕ ਨੰਬਰ। ਸੋ ਦੇਖੋ ਚਵਾਈ ਪੂਰੀ ਇੱਕ ਨੰਬਰ ਆ, ਚਾਹੇ ਮਸ਼ੀਨੀ ਚਵਾਈ ਕਰ ਸਕਦੇ ਹੋ ਚਾਹੇ ਹੱਥੀ, ਸਾਫ ਸੁਥਰੇ ਥਣ ਹਵਾਨੇ ਦੀ। ਸੋ ਦੇਖੋ ਜਿਵੇਂ ਮੋਟਾ ਮੋਟਾ ਚੋਣ ਆ, ਕੋਈ ਭੂਰ ਸਰਲਾ ਨਹੀਂਗਾ। ਤੇ ਰੇਟ ਵੀਰ ਕਹਿੰਦੇ ਇਹਦਾ 1,45,000 ਰੁਪਈਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ। ਇਸ ਨੰਬਰ ਤੇ ਸੰਪਰਕ।